ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਦਿਨ ਦੀ ਕਰ ਰਹੇ ਹਾਂ ਸ਼ੁਰੂਆਤ। ਸੋ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕਾਫੀ ਦਿਨਾਂ ਤੋਂ ਆਪਣੇ ਘਰ ਵਿੱਚ ਸਹਿਜ ਪਾਠ ਜੋ ਆਰੰਭ ਆਰੰਭ ਹੋਏ ਸੀਗੇ ਤੇ ਕੱਲ੍ਹ ਨੂੰ ਉਹਨੇ ਤਕਰੀਬਨ ਭੋਗ ਪੈਣੇ ਨੇ, ਤੇ ਅੱਜ ਜੋ ਵੀ ਸਮੱਗਰੀ ਹੈ, ਜੋ ਵੀ ਸਮਾਨ ਹੈ, ਉਹ ਆਪਾਂ ਅੱਜ ਲੈ ਕੇ ਆਉਣਾ। ਤੇ ਕੀ ਕੁਛ ਲੈ ਕੇ ਆਵਾਂਗੇ ਉਸ ਨੂੰ ਆਪਾਂ ਸਾਰਾ ਕੁਝ ਦਿਖਿਆ ਇਸ ਬਲੌਗ ਵਿੱਚ ਦਿਖਾਵਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਤਿਆਰ ਖੜ੍ਹੇ, ਆਪਣੀ ਗੱਡੀ ਸਟਾਰਟ ਹੈ ਤੇ ਹੁਣ ਚੱਲਦੇ ਹਾਂ ਆਪਾਂ ਇੱਥੋਂ। ਤੇ ਫਿਲਹਾਲ ਸਾਡੇ ਸਾਰੇ ਬਲੌਗ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ, ਜਿਹੜੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਉਹਨਾਂ ਦਾ ਧੰਨਵਾਦ। ਜਿਹੜੇ ਚੈਨਲ ਤੇ ਪਹਿਲੀ ਵਾਰ ਆ ਰਹੇ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਬੈਲ ਆਈਕਨ ਵਾਲਾ ਬਟਨ ਦੱਬ ਦਿਆ ਕਰੋ ਤਾਂ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੱਕ ਵੀ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਬਾਕੀ ਅੱਜ ਦਾ ਸਾਰਾ ਬਲੌਗ ਤੁਹਾਨੂੰ ਦਿਖਾਵਾਂਗੇ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਜਿਸ ਟਾਈਮ ਸ਼ਾਮ ਨੂੰ ਆਪਾਂ ਬਾਕੀ ਸਮਾਨ ਵੀ ਲੈ ਕੇ ਆਉਣਾ ਤੇ ਤੇ ਬਾਕੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਨੂੰ। ਤੇ ਆਪਾਂ ਹੁਣ ਚੱਲਦੇ ਹਾਂ ਸ਼ਹਿਰ। ਸ਼ਹਿਰ ਤੋਂ ਆਪਾਂ ਜੋ ਸਮਾਨ ਲੈ ਕੇ ਆਉਣਾ ਹੈ ਭੋਗ ਵਾਸਤੇ, ਜਿਸ ਤਰ੍ਹਾਂ ਆਪਾਂ ਭੋਗ ਪੈਣੇ ਨੂੰ ਜੋ ਸਮੱਗਰੀ ਚਾਹੀਦੀ ਹੈ, ਜੋ ਸਮਾਨ ਚਾਹੀਦਾ, ਉਹ ਆਪਾਂ ਹੁਣ ਲੈ ਕੇ ਆਉਂਦੇ ਹਾਂ। ਤੇ ਤਿਆਰੀ ਆਪਣੀ ਸ਼ਹਿਰ ਜਾਣ ਦੀ, ਤੇ ਚੱਲਦੇ ਹਾਂ ਸ਼ਹਿਰ ਤੋਂ ਲਿਆਉਂਦੇ ਹਾਂ ਸਮਾਨ। ਤੇ ਬਾਕੀ ਵਿੱਚ ਕੀ ਕੀ ਸਮਾਨ ਲੈ ਕੇ ਆਏ ਹਾਂ ਆਪਾਂ ਤੁਹਾਨੂੰ ਸ਼ਾਮ ਨੂੰ ਆ ਕੇ ਦਿਖਾਵਾਂਗੇ ਕੀ ਕੀ ਸਮੱਗਰੀ ਹੈ। ਤੇ ਫਿਲਹਾਲ ਆਪਾਂ ਹੁਣ ਤਿਆਰ ਆ, ਚੱਲਦੇ ਹਾਂ। ਲੈ ਵੀ ਦੋਸਤੋ ਮਿੱਤਰੋ, ਆਪਾਂ ਜਿਹੜਾ ਸਮਾਨ ਆਪਣਾ ਅੱਜ ਲੈਣਾ ਸੀਗਾ ਹਲਵਾਈ ਨੇ ਜਿੰਨਾ ਵੀ ਪਰਚੀ ਬਣਾ ਕੇ ਦਿੱਤੀ, ਤਕਰੀਬਨ ਸਾਰਾ ਆਪਣਾ ਸਮਾਨ ਲੈ ਲਿਆ। ਤੇ ਆਹ ਪਿਆ ਪਿੱਛੇ ਸਾਰਾ ਸਮਾਨ ਰੱਖਿਆ, ਬਾਕੀ ਕੀ ਕੁਛ ਹੈ ਇਸ ਨੂੰ ਆਪਾਂ ਅੱਗੇ ਘਰੇ ਜਾ ਕੇ ਰੱਖਿਆ ਦਿਖਾਉਂਦੇ ਆ। ਤੇ ਚੱਲਦੇ ਆ ਹੁਣ ਘਰੇ ਜਾ ਰਹੇ ਆ ਤੇ ਚੱਲ ਕੇ ਜਿੰਨਾ ਵੀ ਸਮਾਨ ਹੈ ਆਪਾਂ ਤੁਹਾਨੂੰ ਸਾਰਾ ਇਹ ਸਾਰਾ ਦਿਖਾਉਂਦੇ ਕੀ ਕੁਛ ਹੈ। ਤੇ ਚੱਲ ਕੇ ਚੱਲਦੇ ਆ। ਹੈ
ਸਰਦਾਰ ਨੂੰ ਕਹਦੇ ਕਹਿੰਦੇ ਲਿਆ ਗਏ
ਕਿਵੇਂ
ਇੰਨੇ ਤੇਲ ਦਾ ਕੀ ਕਰੇਂਗਾ ਕਰਕੇ?
ਤੇਲ ਪੀ ਲਿਆ ਕਰਾਂਗੇ ਉਸ
ਰਿਫਾਈਂਡ ਹੈ,
ਰਿਫਾਈਂਡ। ਇੱਕ ਉਹ ਵੀ ਪਿਆ ਦੀ ਯਾਰ, ਪਿਆ ਤੇਜ਼ਾਬ ਦੀ ਬੋਤਲ ਦੀ ਇੱਕ ਹੈ
ਯਾਰ ਨਹੀਂ ਹੈ।
ਔਰ ਪਿਆ ਤੇਜ਼ਾਬ ਦੀ ਬੋਤਲ ਤਾਂ। ਹੂੰ ਕਿਵੇਂ ਇਹਦਾ ਬਾਹਰ ਲੈ ਜਾ। ਕਾਲੀ ਪੀਪੀ ਹੈ, ਕਾਲੇ ਤੇਲ ਦੀ, ਮਗਰ ਕੁਛ ਨਹੀਂ ਹੈਗਾ, ਬਸ ਇੱਥੇ ਹੀ ਹੈ। ਉਹ ਡੱਬੇ 'ਚ ਬਾਕੀ ਐਸੇ ਹੀ ਆ ਸਾਰਾ ਸਮਾਨ।
ਇਹਦੇ
ਹਾਂ ਆ ਨਹੀਂ ਹੈਗਾ
ਇਹ ਕਾਹਦੇ ਵਾਸਤੇ ਲਿਆਂਦਾ?
ਇਹ, ਮੈਂ ਸਰਦਾਰ ਉਹ ਕਰੂਗਾ ਫਿਰ ਦਊਗਾ, ਫਿਰ ਪਾ ਲਿਆ ਕਰਾਂਗੇ। ਹੈ ਹਾਂ
ਵੰਡ ਕੇ ਕਲੌਂਜੀ ਲਿਆ ਕਲੌਂਜੀ।
ਕਿਹੜੀ ਗੱਲ?
ਬਸ ਸਬਜ਼ੀ ਰਹਿ ਗਈ, ਸਬਜ਼ੀ ਲਿਆਵਾਂਗੇ ਹੁਣ। ਹੈ ਹੈਗੀ ਹਾਂ। ਬਾਕੀ ਧਨੀਆ, ਟਮਾਟਰ।
ਟਮਾਟਰ ਲਾ ਲੈ ਉਹਨੇ ਕੱਟ ਦੂੰਗਾ ਜਿਹੜੀ।
ਹਾਂ ਹਾਂ ਉਹਦਾ ਲਿਆਵਾਂਗੇ ਲਿਆਵਾਂਗੇ।
ਤਨੇ ਬਣੀ ਕਰਨਾ। ਰੋਟੀ ਨਹੀਂ।
ਉੱਥੇ ਲਿਆਵਾਂਗੇ। ਹੈ ਨਾ, ਨਵਾਂ ਹੀ ਲੈ ਲਾਂਗਾ ਤੂੰ। ਭਾਂਡੇ ਭੰਨੋਗੇ ਤੁਸੀਂ ਹੈ? ਹਾਂ।
ਐ ਕਰ ਲਿਆ ਇਹ ਤਾਂ ਮਾਂ ਮੈਨੂੰ ਨਹੀਂ ਵੀ ਐ ਹੋ ਜੂ ਇਹ ਟ੍ਰੇਨ। ਐਡਾ ਤਾਂ ਹੁੰਦਾ ਸਰਪੰਚ ਨਾਲ ਬਣਾ ਕੇ ਰੱਖਦਾ, ਸਰਪੰਚ ਨਾਲ ਤਾਂ ਆਏ ਨੇ।
ਕਿਹਦੀ ਜ਼ਿੰਮੇਵਾਰੀ ਹੁਣ ਭਾਂਡਿਆਂ ਦੀ?
ਕਿੱਥੇ ਰੱਖਣੀਆਂ ਨੇ?
ਇਹਦਾ ਉੱਤੇ ਰੱਖਿਆ ਨਾ, ਇਹਦਾ ਉੱਧਰ ਰੱਖਿਓ ਹੈ।
ਬਾਬੇ ਨੂੰ।
ਹਾਂ, ਨਹੀਂ ਬ- ਨਾ ਬਾਬੇ ਨੂੰ ਕਹਿੰਦੇ ਨੇ ਬਾਬਾ ਤੇਰੀ ਜ਼ਿੰਮੇਵਾਰੀ ਹੈ। ਹੈਂ?
ਬਾਬਾ ਪਰਮੇਸ਼ਰ ਦਵਾਰ ਵਾਲੇ ਵਾਂਗੂ ਐਂਟਰੀ ਮਾਰ।
ਹੈਂ? ਬਾਬ ਹਾਂ ਓਏ, ਬਾਬੇ ਦੀ ਵੀਡੀਓ ਬਣਾ ਕੇ ਪਾ ਦਿੰਦੇ ਆ, ਬਾਬੇ ਨੂੰ ਗੱਡੀ ਦੇਗਾ ਕੋਈ ਹੈ।
ਸਹੀ ਗੱਲ ਹੈ, ਗੱਡੀ ਦੇਗਾ ਕੋਈ ਕਹਿਣਾ ਹੀ ਹੈ।
ਯਾਰ ਕਿਉਂ ਜਾਂਦੇ ਫੀਗੋ ਦਿੱਲੀ ਨੰਬਰ।
ਬਾਬੇ ਨੂੰ ਕਿਆ ਕਰੇ, ਗੱਡੀ ਗੁੱਡੀ ਦਿੰਦਾ ਕੋਈ ਦਸ ਸਾਨੂੰ ਅਸੀਂ ਲੈ ਲਾਂਗੇ।
ਹੈ।
ਗੱਡੀ ਉਹ ਡਿਫੈਂਡਰ ਨਹੀਂ ਦਿੱਤੀ ਹੈ, ਆਪਾਂ ਤਾਂ ਥਾਰ ਨਾਲ ਸਾਰ ਲਾਂਗੇ।
ਹੈ ਬੋਲਦੇ ਹੋ ਜਾ ਕੇ। ਐ ਨਹੀਂ, ਐ ਹਾਂ ਹਾਂ ਕਹਿਣਾ, ਐ ਨਹੀਂ ਕਹਿਣਾ। ਇਹਨੂੰ ਨਹੀਂ ਤੁਸੀਂ ਤਿਆਰ ਕਰਾਉਂਦੇ, ਇਹਨੂੰ ਕਰਾ ਲਓ, ਠੀਕ ਆ। ਹੈ ਹਾਂ, ਲਾ ਦੋ ਵੀ, ਲਾ ਦੋ ਕਰਾ। ਇਹ ਔਰ ਇਹਦਾ ਤਾਂ ਸਾਫ਼ ਕਰਾ ਦਾਂਗੇ। ਹੈ ਹੈ ਹੁਣ ਬੋਲਾ।
ਇਹ ਕਹਿੰਦਾ ਵੀ ਮਹਿੰਗੀ ਆਈਟਮ ਤੇ ਬਿਠਾ ਰੱਖਿਆ ਵੀ ਇਹ ਜ਼ਿੰਮੇਵਾਰੀ ਤੇ ਪਹੁੰਚਣ ਵਾਸਤੇ ਬੰਦੇ ਦਾ ਬਹੁਤ ਸਮਾਂ ਲੱਗਦਾ।
ਹੈ ਬਹੁਤ ਪੁਰਾਣਾ ਐਕਸਪੀਰੀਅੰਸ ਹੈ ਸਾਡੇ ਲਈ ਕਹਦੇ ਹੈ।
ਨਹੀਂ, ਐਕਸਪੀਰੀਅੰਸ ਨਹੀਂ, ਜ਼ਿੰਮੇਵਾਰ ਨਹੀਂ ਹੈਗੇ, ਅੱਧੇ ਖਾ ਜਾਣਗੇ ਇਹ।
ਹੈ
ਕੋਈ ਜ਼ਿੰਮੇਵਾਰੀ ਬੰਦਾ ਜ਼ਿੰਮੇਵਾਰੀ ਸਮਝਦਾ ਮਹਿੰਗੀ ਚੀਜ਼।
ਹੁਣ ਹੁਣ ਤਾਂ ਹੀ ਆ ਘੰਟੇ ਤੇ ਲਾਤਾ ਤੇਰਾ ਹੈ।
ਪਤਾ ਹੈ ਵੀ ਖਰਾਬ ਹੀ ਕਰਦੇ ਨੇ, ਬੜਾ ਬੜਾ ਅੱਧੇ ਮਾਰਦੇ ਲਾ ਲਾ ਕੇ।
ਹਾਂ, ਆ ਕਰਤੇ ਖਰਾਬ ਦਸ ਕਿਲੋ ਗੰਡੇ ਹੈ।
ਪਤਾ ਹੈ ਵੀ ਕਹਿੰਦੇ ਕਿਹੜਾ ਬੰਦਾ ਕਿਵੇਂ ਕੀ ਚੀਜ਼ ਖਾਂਦਾ ਹੈ। ਹੁਣ ਤੁਹਾਨੂੰ ਭਾਂਡੇ ਲੈਣ ਭੇਜਿਆ ਦੁਬਾਰੇ, ਤੁਸੀਂ ਰਾਹ 'ਚ ਹੀ ਠੀਕ ਹੋ, ਰਾਹਦਾਰੀ ਵਾਲੇ ਹੋ ਤੁਸੀਂ, ਘਰੇ ਵਾਲੇ ਨਹੀਂ ਹੋ।
ਹਾਂ, ਹੁਣ ਬੋਲਾ। ਬਸ ਹੋ ਗਈ ਬਸ ਤੇਰੀ।
ਹਾਂ ਨਾ ਆਇਆ ਤੂੰ ਹਜੇ ਹੁਣ ਆਉਣੇ ਸਰ ਨਾ ਨਾ ਉਹ ਤਾਂ ਹੀ ਫੜਿਆ ਤੂੰ ਆਉਂਦਾ ਹੀ ਵੀ ਆਇਆ ਤੂੰ ਹਜੇ ਹੁਣ ਆਉਂਦੇ ਭਾਂਡੇ ਚੱਕ ਲੈ।
ਮੈਂ ਤਾਂ ਬਹੁਤ ਦੇਰ ਕਰ ਰਿਹਾ ਹੂੰ।
ਹੈ ਆ ਦੇਖਾ ਇਹਨਾਂ ਨੂੰ ਇਸ਼ਾਰਾ ਦੇਖਾ ਹੈ।
ਸਾਢੇ ਛੇ ਵਜੇ ਕਰ ਰਿਹਾ।
ਸਾਢੇ ਛੇ ਤਾਂ ਹਜੇ ਵੀ ਨਹੀਂ ਵੱਜੇ, ਹਜੇ ਵੀ ਨਹੀਂ ਵੱਜੇ ਹੈ। ਆ ਦੇਖਾ ਇਹਨਾਂ ਦੇਖ ਲਾ, ਆਹ ਟੋਪੀ ਬਾਜ ਦੇਖੀ, ਓਏ ਟੋਪੀ ਬਾਜ।
ਪ੍ਰਸਾਦਾ ਜੀ।
ਹਾਂ, ਕੰਮ ਕਰੇ ਕੋਈ ਅੱਗੇ?
ਪ੍ਰਸਾਦਾ ਜੀ।
ਕੋਈ ਕੰਮ ਨਹੀਂ ਕਰਦਾ।
ਜਿਹੜੇ ਭਾਂਡੇ ਤੁਸੀਂ ਖਾ ਰਹੇ ਨਾ ਜੀ, ਅਸੀਂ ਉਹ ਲਿਆਂਦੇ ਨਹੀਂ।
ਆਹੋ, ਲਿਆਂਦੇ ਨੇ ਤੁਸੀਂ ਨੇ ਹੈ।
ਲੱਸੀ।
ਹੈਂ?
ਲੱਸੀ। ਕੈਮਰੇ ਚੈੱਕ ਕਰ ਸਕਦੇ।
ਨਹੀਂ ਨਹੀਂ ਹੈ।
ਸਪੈਸ਼ਲ ਬੰਦੇ ਨੂੰ ਲੱਸੀ।
ਅੱਛਾ, ਵਾਹ ਜੀ ਵਾਹ। ਆ ਲੱਗ ਰਿਹਾ ਜੀ ਇਧਰ ਲੰਗਰ ਤਿਆਰ ਕਰਨਾ ਹੈ। ਇਹ ਖੀਰੇ ਆਪ ਇਸ ਕੰਮ ਵਾਸਤੇ ਮੰਗਾਏ ਤੇਗੇ ਹੈ? ਅੱਛਾ ਹੈ।
ਲਫਾਫਿਆਂ 'ਚ ਪਾ ਦਿਓ ਕੱਲ ਨੂੰ, ਕੱਲ ਨੂੰ ਲਫਾਫਿਆਂ 'ਚ ਪਾ ਦਾਂਗੇ।
ਮੈਨੂੰ ਤਾਂ ਪਤਾ ਲੱਗਦਾ ਵੀ ਲਿਫਾਫੇ ਚ ਉਹਦਾ ਜਿਵੇਂ ਜਲੇਬੀ ਨਹੀਂ ਪਾ ਦਿੰਦੇ ਆਪਾਂ, ਖੀਰੇ ਪਾ ਪਾ ਦਿੰਦੇ ਆ। ਬਣਾ ਦਾ ਸਲਾਦ ਇਹ ਫਿਰ ਪਹਿਲਾਂ ਕਰਨਾ ਸੀ ਹੈ। ਹੈ ਚਲ ਪਏ ਨੇ ਬਹੁਤ ਹੁੰਦੇ ਤੇ ਲੱਗਣਗੇ। ਹਾਂਜੀ ਹਰਮਨ ਸਿੰਘ, ਤੁਸੀਂ ਛਕਿਆ ਖਾਣਾ?
ਅੱਜ ਹਰਮਨ ਕੰਮ ਕਰਾ ਰਿਹਾ ਮੈਂ ਸਭ।
ਹਰਮਨ ਅੱਜ ਮਸਾਂ ਲੈਣ ਫੜੀ ਹੈ ਹਨਾ ਹਰਮਨ ਨੇ ਹੈ। ਆ ਬੀਬਾ ਜੀ ਇਹ ਨਹੀਂ ਉਹ ਦਿੰਦੀ ਪਾਰਟੀ ਹੈ।
ਦਵਾਂਗੇ। ਦਵਾਂਗੇ।
ਹਾਂ, ਇਹ ਪਾਰਟੀ ਦੇ ਰਹੀ। ਸੁਖਮਨ ਦਾ ਵੀ ਹਜੇ ਮਹੀਨਾ ਕੁ ਰਹਿ ਗਿਆ, ਸੁਖਮਨ ਦਾ ਵੀ ਰਿਜ਼ਲਟ ਆਉਣ ਵਾਲੀ ਹੈ। ਤੂੰ ਲੈ ਜਾਏਂਗੇ ਨੇ? ਹਾਂਜੀ, ਕੋਈ ਸ਼ੁਭ ਵਿਚਾਰ ਆਪਣੇ, ਕੋਈ ਵਿਚਾਰ ਆਪਣੇ ਹੈ?
ਨਾ ਜੀ।
ਮੈਂ ਨਹੀਂ ਗਏ।
ਇਹਨੂੰ ਸਕੂਲ ਜਾਣ ਦਾ ਡਰ ਹੋ ਰਿਹਾ ਹੋਣਾ ਵੀ ਮੈਂ ਸਕੂਲ ਜਾਣਾ ਹੈ।
ਅਹ
So funny. Not so funny. ਆਪ ਮੇਰਾ ਮਜ਼ਾਕ ਨਹੀਂ ਉਡਾ ਸਕਦੇ।
ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਬਲੌਗ, ਅੱਜ ਦੀ ਵੀਡੀਓ। ਸੋ ਅੱਜ ਦੇ ਬਲੌਗ ਵਿੱਚ ਆਪਾਂ ਜੋ ਆਪਾਂ ਨੂੰ ਕੱਲ੍ਹ ਨੂੰ ਜਿਵੇਂ ਪਤਾ ਹੀ ਹੈ ਸਹਿਜ ਪਾਠ ਖੋਲਿਆ ਸੀ, ਉਹਦੇ ਕੱਲ੍ਹ ਨੂੰ ਪੈਣੇ ਨੇ ਭੋਗ, ਤੇ ਆਪਾਂ ਜੋ ਰਸਦ ਪਾਣੀ ਸੀ, ਜੋ ਸਮਾਨ ਸੀ, ਆਪਾਂ ਤਕਰੀਬਨ ਜੋ ਲੈ ਕੇ ਆਏ, ਤੇ ਹਲਵਾਈ ਵੀ ਆਪਣੇ ਪਹੁੰਚ ਗਿਆ ਸੀਗਾ, ਤੇ ਉਹ ਪੈਸੇ ਲੱਗ ਲੱਗੇ ਬਸ ਸਮਾਨ ਸਾਰਾ ਤਿਆਰ ਕਰਨ, ਤੇ ਕੱਲ੍ਹ ਨੂੰ ਪੈਣੇ ਨੇ ਭੋਗ। ਸੋ ਆਪਾਂ ਜਲਦ ਕੱਲ੍ਹ ਨੂੰ ਮਿਲਦੇ ਜੀ ਨਵਾਂ ਬਲੌਗ ਲੈ ਕੇ, ਸੋ ਜਿਹਦੇ ਵਿੱਚ ਤੁਹਾਨੂੰ ਆਪਾਂ ਸਾਰਾ ਪ੍ਰੋਗਰਾਮ, ਭੋਗ ਦਾ ਪ੍ਰੋਗਰਾਮ ਦਿਖਾਵਾਂਗੇ ਸਾਰਾ ਕੁਛ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਨਵਾਂ ਬਲੌਗ, ਨਵੀਂ ਵੀਡੀਓ ਲੈ ਕੇ। ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।